ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਸ਼ਾ ਵਿਚਾਰ ਰਹੇ ਹਾਂ ਸੰਗਰਾਂਦ। ਸੰਗਰਾਂਦ ਜਿਹੜਾ ਸ਼ਬਦ ਹੈ, ਇਹ ਸੰਸਕ੍ਰਿਤ ਦਾ ਹੈ ਔਰ ਉੱਥੇ ਇਸ ਦਾ ਰੂਪ ਹੈ ਸਾਂਕਰਾਂਤ। ਇਹ ਜਿਹੜਾ ਸੰਗਰਾਂਦ ਹੈ, ਇਹ ਇਸ ਦਾ ਬਦਲਿਆ ਹੋਇਆ ਰੂਪ ਹੈ। ਪੰਜਾਬ ਵਿੱਚ ਆ ਕੇ ਇਹ ਰੂਪ ਬਦਲ ਕੇ ਸੰਗਰਾਂਦ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ। ਤੋ ਸਾਂਕਰਾਂਤ ਜਿਹੜਾ ਸੰਸਕ੍ਰਿਤ ਦਾ ਲਫ਼ਜ਼ ਹੈ, ਉਹਦਾ ਅਰਥ ਹੈ ਸੂਰਜ ਦਾ ਇੱਕ ਰਾਸ ਤੋਂ ਦੂਜੀ ਵਿੱਚ ਲੰਘਣਾ। 12 ਮਹੀਨੇ ਹਨ ਤੇ 12 ਰਾਸ਼ਾਂ ਮੰਨੀਆਂ ਗਈਆਂ ਹਨ ਸਨਾਤਨ ਮਤ ਅਨੁਸਾਰ। ਇਹਦੇ ਨਾਲ ਗੁਰਮਤਿ ਦਾ ਕੋਈ ਸੰਬੰਧ ਨਹੀਂ ਹੈ। ਤੋ ਜਿਹੜੇ ਮਹੀਨੇ ਬਾਅਦ ਸੂਰਜ ਇੱਕ ਰਾਸ ਤੋਂ ਦੂਜੀ ਰਾਸ ਵਿੱਚ ਦਾਖਲ ਹੁੰਦਾ ਹੈ, ਇਸ ਲਈ ਜਿਹੜੇ ਲੋਕ ਸੂਰਜ ਨੂੰ ਆਪਣਾ ਦੇਵਤਾ ਮੰਨਦੇ ਹਨ, ਸੂਰਜ ਦੀ, ਚੰਦਰਮਾ, ਸੂਰਜ ਆਦਿ ਗ੍ਰਹਿ ਦੀ ਪੂਜਾ ਕਰਦੇ ਹਨ, ਉਹ ਲੋਕ ਇਸ ਦਿਨ ਨੂੰ ਪਵਿੱਤਰ ਦਿਨ ਸਮਝਦੇ ਹਨ। ਬਈ ਪਵਿੱਤਰ ਦਿਨ ਹੈ, ਸੂਰਜ ਇੱਕ ਰਾਸ ਤੋਂ ਦੂਜੀ ਰਾਸ ਵਿੱਚ ਦਾਖਲ ਹੋਇਆ ਹੈ, ਤੇ ਇਸ ਦਿਨ ਕੋਈ ਖਾਸ ਪੂਜਾ ਪ੍ਰਤਿਸ਼ਠਾ ਕੀਤੀ ਜਾਏ, ਖਾਸ ਕੋਈ ਭਗਤੀ ਭਾਵ ਦੇ ਕਰਮ ਕੀਤੇ ਜਾਣ, ਤਾਂ ਕਿ ਮਹੀਨਾ ਸਾਡਾ ਸੌਖਾ ਲੰਘ ਜਾਏ, ਮਹੀਨਾ ਆਨੰਦਮਈ ਲੰਘ ਜਾਏ। ਪਰ ਗੁਰਮਤਿ ਵਿੱਚ ਕੋਈ ਮਹੀਨਾ ਚੰਗਾ ਜਾਂ ਮਾੜਾ ਨਹੀਂ ਮੰਨਿਆ ਗਿਆ, ਕੋਈ ਦਿਨ ਚੰਗਾ ਜਾਂ ਮਾੜਾ ਨਹੀਂ ਮੰਨਿਆ ਗਿਆ। ਗੁਰਮਤਿ ਤੇ ਇਹ ਹੈ, ਸੋਈ ਦਿਵਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ। ਜਿਸ ਦਿਨ ਪਰਮਾਤਮਾ ਚੇਤੇ ਵਿੱਚ ਰਹਿੰਦਾ ਹੈ, ਉਹ ਜਿਹੜਾ ਦਿਨ ਭਗਤੀ ਭਾਵ ਵਿੱਚ ਗੁਜ਼ਰਦਾ ਹੈ, ਨੇਕ ਕਰਮ ਕਰਦਿਆਂ ਗੁਜ਼ਰਦਾ ਹੈ, ਉਹੀ ਦਿਨ ਸਾਡਾ ਸੁਹਾਵਣਾ ਹੈ। ਜਿਸ ਦਿਨ ਅਸੀਂ ਕੋਈ ਮਾੜੇ ਕਰਮ ਕਰਦਿਆਂ ਗੁਜ਼ਾਰ ਲੈਂਦੇ ਹਾਂ ਦਿਨ ਸਾਰਾ, ਕੋਈ ਧਰਮ ਦੇ ਕੰਮ ਨਹੀਂ ਸਾਡੇ ਕੋਲੋਂ ਹੁੰਦੇ ਜਾਂ ਪਰਮਾਤਮਾ ਨਾਲ ਸਾਡੀ ਸੁਰਤੀ ਨਹੀਂ ਜੁੜਦੀ ਤੇ ਅਧਰਮ ਦੇ ਕੰਮ ਕਰਦੇ ਹਾਂ, ਉਹੀ ਦਿਨ ਸਾਡੇ ਵਾਸਤੇ ਮਾੜਾ ਹੋ ਸਕਦਾ ਸਾਡੇ ਜੀਵਨ ਦਾ। ਬਾਕੀ ਉਂਝ ਪਰਮਾਤਮਾ ਵੱਲੋਂ ਕੋਈ ਦਿਨ ਮਾੜਾ ਜਾਂ ਚੰਗਾ ਨਹੀਂ ਬਣਾਇਆ ਗਿਆ। ਇਨਸਾਨ ਦੇ ਕਰਮਾਂ ਦੇ ਆਧਾਰ ਤੋਂ ਆਪਣੇ ਦਿਨਾਂ ਨੂੰ, ਆਪਣੀ ਆਯੂ ਦੇ ਬਰੇਸ ਨੂੰ ਚੰਗਾ ਬਣਾਉਂਦਾ ਹੈ ਜਾਂ ਮਾੜਾ ਬਣਾਉਂਦਾ ਹੈ, ਉਹਦੇ ਕਰਮਾਂ ਦੇ ਆਧਾਰ ਤੇ ਹੈ ਇਹ। ਸਿੱਖ ਰਹਿਤ ਮਰਿਆਦਾ ਵਿੱਚ ਕਿਤੇ ਸੰਗਰਾਂਦ ਲਫ਼ਜ਼ ਉਪਲਬਧ ਨਹੀਂ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਸੰਗਰਾਂਦ ਲਫ਼ਜ਼ ਕਿਤੇ ਦੇਖਣ ਨੂੰ ਨਹੀਂ ਮਿਲਦਾ, ਜਿਹੜਾ ਇਸ ਲਫ਼ਜ਼ ਨੂੰ ਕਿਤੇ ਮਾਨਤਾ ਦਿੱਤੀ ਗਈ ਹੋਵੇ, ਐਸਾ ਕਿਤੇ ਨਹੀਂ ਹੈ। ਫਿਰ ਵੀ ਮੈਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਸਿੱਖ ਲੋਕ ਇਸ ਸੰਗਰਾਂਦ ਲਫ਼ਜ਼ ਨੂੰ ਇਤਨੀ ਮਹੱਤਤਾ ਕਿਉਂ ਦੇ ਰਹੇ ਹਾਂ। ਜਿਹੜਾ ਬੰਦਾ ਪੂਰਾ ਮਹੀਨਾ ਗੁਰਦੁਆਰੇ ਨਹੀਂ ਆਇਆ, ਉਹ ਵੀ ਅੱਜ ਸੰਗਰਾਂਦ ਹੈ ਜੀ, ਸੰਗਰਾਂਦ ਹੈ ਜੀ, ਚਲੋ ਜੀ ਗੁਰਦੁਆਰੇ। ਅੱਜ ਕੱਲ੍ਹ ਮੇਰੇ ਪਿੰਡ ਵਿੱਚ ਅਸੀਂ ਕੋਈ 2 ਸਾਲ ਪਹਿਲਾਂ ਇੱਕ ਗੁਰਦੁਆਰੇ ਦੀ ਬਿਲਡਿੰਗ ਉਸਾਰੀ ਤੇ ਗੁਰੂ ਘਰ ਬਣਾਇਆ, ਪ੍ਰਕਾਸ਼ ਕੀਤਾ ਗੁਰੂ ਸਾਹਿਬ ਦਾ। ਇਹ 2-3 ਸਾਲ ਤੋਂ, 2-2.5 ਸਾਲ ਤੋਂ ਗੁਰਦੁਆਰੇ ਦਾ ਸਾਰਾ ਕੰਮ ਦਾਸ ਹੀ ਨਿਭਾ ਰਿਹਾ ਹਾਂ। ਆਪੇ ਹੀ ਪਾਠ ਵੀ, ਕੀਰਤਨ ਵੀ, ਗ੍ਰੰਥੀ ਸਿੰਘ ਦੀ ਵੀ, ਕੀਰਤਨੀਏ ਦੀ ਵੀ ਸੇਵਾ ਤੇ ਸੇਵਾਦਾਰ ਦੀ ਵੀ ਸੇਵਾ ਸਮਝੋ, ਸੇਵਾਦਾਰੀ ਵੀ ਆਪੇ ਹੀ ਕਰਨੀ ਪੈਂਦੀ ਹੈ। ਤੋ ਇਹ ਮਹਾਰਾਜ ਦੀ ਬਖਸ਼ਿਸ਼ ਹੈ। ਚਲੋ, ਗੁਰੂ ਸਾਹਿਬ ਨੇ ਸੇਵਾ ਲਾਇਆ ਹੋਇਆ ਹੁਣ ਤੇ ਮੈਂ ਵੇਖਦਾ ਹਾਂ ਕਿ ਸੰਗਰਾਂਦ ਵਾਲੇ ਦਿਨ ਵਿਸ਼ੇਸ਼ ਤੌਰ ਤੇ ਪਹਿਲੇ ਦਿਨ ਆ ਜਾਣਗੀਆਂ ਸੰਗਤਾਂ, "ਇਹ ਮੇਰਾ ਸੰਗਰਾਂਦ ਦੇ ਪ੍ਰਸ਼ਾਦ ਦੀ ਪਰਚੀ ਕੱਟਿਓ ਜੀ।" ਬਈ ਸਿੱਖ ਰਹਿਤ ਮਰਿਆਦਾ ਵਿੱਚ ਸੰਗਰਾਂਦ ਦਾ ਪ੍ਰਸ਼ਾਦ ਕੋਈ ਲਿਖਿਆ ਹੈ? ਨਹੀਂ ਲਿਖਿਆ। ਅਸੀਂ ਕਿੱਥੋਂ ਇਹ ਗੱਲ ਬਣਾ ਰਹੇ, ਸੰਗਰਾਂਦ ਦੇ ਪ੍ਰਸ਼ਾਦ ਦੀ ਪਰਚੀ ਕੱਟਿਓ? ਬਈ ਸਿੱਧੇ ਪ੍ਰਸ਼ਾਦ ਦੀ ਪਰਚੀ ਕਟਾਓ ਹਾਂ। ਉਹ ਜਦੋਂ ਤੁਹਾਡੇ ਕੋਲ ਯਥਾ ਸ਼ਕਤੀ ਤੁਹਾਡਾ ਦਿਲ ਕਰਦਾ ਹੈ ਪ੍ਰਸ਼ਾਦ ਲਈ ਮਾਇਆ ਭੇਟ ਕਰਨੀ, ਮਾਇਆ ਭੇਟ ਕਰੋ ਜਾਂ ਪ੍ਰਸ਼ਾਦ ਦੀ ਪਰਚੀ ਕਟਾਓ। ਤੁਸੀਂ ਸੰਗਰਾਂਦ ਨਾਲ ਕੀ ਜੁੜੇ ਹੋ? ਮਤਲਬ ਸੰਗਰਾਂਦ ਸੰਗਰਾਂਦ ਕੀ ਲਾਈ ਹੋਈ ਹੈ ਅਸਾਂ ਲੋਕਾਂ ਨੇ? ਜਿਹੜਾ ਕਿ ਸਾਡਾ ਇਹ ਕੋਈ ਤਿਉਹਾਰ ਨਹੀਂ। ਸਿੱਖ ਤੇ ਇੱਕ ਅਕਾਲ ਪੁਰਖ ਦਾ ਪੁਜਾਰੀ ਹੈ। ਅਸੀਂ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਪੁਜਾਰੀ ਹਾਂ ਜੋ ਨਿਰੰਕਾਰ ਹੈ, ਜਿਹਦਾ ਵਾਸਤਵਿਕ ਰੂਪ ਜਿਹੜਾ ਹੈ, ਨਿਜ ਰੂਪ ਜਿਹੜਾ ਹੈ, ਉਹ ਨਿਰੰਕਾਰ ਹੈ, ਨਿਰਗੁਣ ਰੂਪ ਹੈ, ਜਿਸ ਦਾ ਰੂਪ ਨ ਰੇਖ ਨ ਰੰਗ, ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ। ਜਿਹੜਾ ਇਹਨਾਂ ਤਿੰਨਾਂ ਗੁਣਾਂ ਤੋਂ ਭਿੰਨ ਹੈ, ਸੰਸਾਰ ਵਰਗਾ ਨਹੀਂ ਹੈ, ਜੋ ਇੱਕ ਸ਼ਕਤੀ ਹੈ, ਇੱਕ ਇਲਾਹੀ ਨੂਰ ਹੈ। ਅਸੀਂ ਉਸ ਦੇ ਪੁਜਾਰੀ ਹਾਂ। ਉਹ ਹੀ ਨੂਰ ਸਾਡੇ ਅੰਦਰ ਵਸਦਾ ਹੈ, ਸਾਡੇ ਅੰਦਰ ਉਸ ਦੀ ਅੰਸ਼ ਰੂਪ ਆਤਮਾ ਵਸਦੀ ਹੈ। ਇਸ ਆਤਮਾ ਪਰਮਾਤਮਾ ਦੇ ਸੁਮੇਲ, ਪਰਮਾਤਮਾ ਦੇ ਸੁਮੇਲ ਨੂੰ ਹੀ, ਸੁਮੇਲ ਦੇ ਜਿਹੜੇ ਸਾਧਨ ਨੇ, ਉਹੀ ਭਗਤੀ ਭਾਵ ਹੈ। ਤੇ ਇਹ ਸਾਡਾ ਆਤਮਾ ਪਰਮਾਤਮਾ ਵਿੱਚ ਲੀਨ ਹੋ ਜਾਏ, ਇਹ ਸਾਡੇ ਜੀਵਨ ਦਾ ਮਕਸਦ ਹੈ। ਤੋ ਅਸੀਂ ਆਕਾਰ ਦੇ ਪੁਜਾਰੀ ਨਹੀਂ ਹਾਂ, ਸਰਗੁਣ ਰੂਪ ਦੇ ਪੁਜਾਰੀ ਨਹੀਂ ਹਾਂ, ਨਿਰੰਕਾਰ ਦੇ ਪੁਜਾਰੀ ਹਾਂ। ਕਿਉਂਕਿ ਜੋ ਦਿਸਦਾ ਹੈ, ਜੋ ਸਰਗੁਣ ਰੂਪ ਹੈ ਪਰਮਾਤਮਾ ਦਾ, ਇਹ ਸਭ ਬਿਨਸਣਹਾਰ ਹੈ। ਹਰ ਜੀਵ ਜੰਤ ਬਿਨਸਣਹਾਰ ਹੈ, ਹਰ ਪਦਾਰਥ ਬਿਨਸਣਹਾਰ ਹੈ, ਖੰਡ ਬ੍ਰਹਮੰਡ ਬਿਨਸਣਹਾਰ ਹਨ। ਇਹ ਉਹਦੀ ਰਜ਼ਾ ਹੈ, ਜਿਤਨੀ ਦੇਰ ਉਹ ਚਾਹੇ ਆਪਣੇ ਸਰਗੁਣ ਰੂਪ ਨੂੰ ਬਣਾਈ ਰੱਖੇ, ਜਦੋਂ ਚਾਹੇ ਤੇ ਸਰਗੁਣ ਰੂਪ ਨੂੰ ਸਮੇਟ ਕੇ ਨਿਰਗੁਣ ਹੋ ਜਾਏ। ਇਹ ਨਿਰਗੁਣ ਦੇ ਪੁਜਾਰੀਆਂ ਨੂੰ ਕੀ ਲੱਗੇ ਦੇਵੀ ਦੇਵਤਿਆਂ ਦੀ ਪੂਜਾ ਨਾਲ, ਅਵਤਾਰਾਂ ਦੀ ਪੂਜਾ ਨਾਲ, ਗ੍ਰਹਿ ਰਾਸ਼ਾਂ ਦੀ ਪੂਜਾ ਨਾਲ, ਸੂਰਜ ਚੰਦਰਮਾ ਦੀ ਪੂਜਾ ਨਾਲ ਕੀ ਸੰਬੰਧ ਹੈ? ਇਹ ਚੀਜ਼ਾਂ ਤੇ ਇਨਸਾਨੀਅਤ ਦੀਆਂ ਸੇਵਾ ਵਾਸਤੇ ਬਣਾਈਆਂ ਗਈਆਂ ਨੇ ਸਾਰੀਆਂ। ਇਸ ਧਰਤੀ ਮੇਂ ਤੇਰੀ ਸਿਕਦਾਰੀ, ਅਵਰ ਜੂਨ ਤੇਰੀ ਪਨਹਾਰੀ। ਬਾਕੀ ਜੂਨਾਂ ਤੇ ਤੇਰੀਆਂ ਪਾਣਾਂ ਭਰਨ ਵਾਲੀਆਂ ਨੇ, ਤੁਸੀਂ ਨੌਕਰਾਂ ਦੇ ਨੌਕਰ ਬਣੀ ਜਾ ਰਹੇ ਹੋ ਭਾਈ। ਇਹ ਹੋ ਕੀ ਗਿਆ ਅਸਾਂ ਸਿੱਖਾਂ ਨੂੰ? ਜਿਹੜੀਆਂ ਚੀਜ਼ਾਂ ਸਾਡੀਆਂ ਨੌਕਰ ਚਾਕਰ ਨੇ, ਪ੍ਰਭੂ ਨੇ ਸਾਡੇ ਸੁੱਖ ਸੁਵਿਧਾ ਵਾਸਤੇ ਬਣਾਈਆਂ ਨੇ, ਅਸੀਂ ਉਹਨਾਂ ਦੇ ਪੁਜਾਰੀ ਬਣ ਕੇ ਬਹਿ ਗਏ ਹਾਂ। ਔਰ ਸੰਗਰਾਂਦ ਦੇ ਦਿਨ ਵਿਸ਼ੇਸ਼ ਦੌੜ ਕੇ ਆਉਂਦੇ ਹਾਂ, ਔਰ ਫਿਰ ਇਹ ਵਹਿਮ ਵੀ ਅੱਜ ਭਾਈ ਜੀ ਦੇ ਮੁਖੋਂ ਸੰਗਰਾਂਦ ਸੁਣੀਏ। ਵਿਸ਼ੇਸ਼ ਕਰਕੇ ਕਈ ਅੱਜ ਕਿ ਜਦੋਂ ਸਾਡੇ ਇੱਥੇ ਅਸੀਂ ਇਹ ਦਿਨ ਹੁੰਦਾ ਮਹੀਨੇ ਦਾ ਪਹਿਲਾ ਦਿਨ, ਅਸੀਂ 12 ਮਾਹ ਮਾਂਝ ਮਹੱਲਾ ਪੰਜਵਾਂ ਵਿੱਚੋਂ ਸ਼ਬਦ ਪਾਠ ਜਦੋਂ ਕਰਦੇ ਹਾਂ ਤੇ ਉਹ ਹੁਕਮ ਜਿਹੜਾ ਲਾਸਟ ਹੁਕਮ ਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਉਸ ਤੋਂ ਪਹਿਲਾਂ ਹੀ ਇਸ ਸ਼ਬਦ ਦੀ ਵਿਆਖਿਆ ਕਰ ਦਿੱਤੀ ਜਾਂਦੀ ਹੈ, ਜਿਹਦੇ ਚੰਗੀ ਤਰ੍ਹਾਂ ਇਹ ਸਪਸ਼ਟ ਕੀਤਾ ਜਾਂਦਾ ਹੈ ਕਿ ਇੱਥੇ ਕਿਤੇ ਵਿਸਾਖ, ਜੇਠ, ਹਾੜ ਨਾਲ ਨਹੀਂ ਜੋੜਿਆ ਗਿਆ। ਇਹ ਇੱਕ ਕਾਵਿ ਰਚਨਾ ਦਾ ਇੱਕ ਤਰੀਕਾ ਸੀ, ਇੱਕ ਛੰਦਾਬੰਦੀ ਦਾ ਤਰੀਕਾ ਸੀ ਕਿ ਵਾਰਾਂ ਨੂੰ ਮੁੱਖ ਰੱਖ ਕੇ, ਮੌਸਮਾਂ ਨੂੰ ਮੁੱਖ ਰੱਖ ਕੇ, ਰੁੱਤਾਂ ਨੂੰ ਮੁੱਖ ਰੱਖ ਕੇ, ਮਹੀਨਿਆਂ ਨੂੰ ਮੁੱਖ ਰੱਖ ਕੇ, ਸਾਲਾਂ ਨੂੰ ਮੁੱਖ ਰੱਖ ਕੇ, ਆਮ ਜਿਹੜੀ ਕਾਵਿ ਰਚਨਾ ਕਰਨ ਵਾਲੇ ਲੋਕ ਸਨ, ਉਹ ਵੀ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ, ਇਹਨਾਂ ਦਾ ਨਾਂ ਲੈ ਕੇ ਅੱਗੇ ਉਸ ਮੌਸਮ 'ਚ ਜੋ ਕੁਝ ਬੰਦੇ ਨਾਲ ਵਰਤਾਵਾ ਹੁੰਦਾ ਹੈ, ਉਹਦਾ ਉਸ ਬਾਹਰਲੀ ਰੁੱਤ ਦਾ ਅੰਦਰ ਦੀ ਆਤਮਿਕ ਰੁੱਤ ਨਾਲ ਤਸ਼ਬੀਹ ਦੇ ਕੇ ਕਵਿਤਾ ਉਚਾਰਨ ਕਰਦੇ ਸਨ। ਗੁਰੂ ਸਾਹਿਬ ਨੇ ਇਸ ਛੰਦਾਬੰਦੀ ਦੇ ਵਿਧੀ ਨੂੰ ਵਰਤਿਆ। ਉਹਨਾਂ ਨੇ ਮਹੀਨਿਆਂ ਦੇ ਨਾਂ ਉੱਤੇ, ਵਾਰਾਂ ਦੇ ਨਾਂ ਉੱਤੇ, ਰੁੱਤਾਂ ਦੇ ਨਾਂ ਉੱਤੇ ਬਾਣੀ ਉਚਾਰਨ ਕੀਤੀ। ਪਰ ਉਹਦਾ ਅਸੀਂ ਰੁੱਤਾਂ ਨਾਲ ਨਹੀਂ ਜੁੜਨਾ, ਨਾ ਵਾਰਾਂ ਨਾਲ ਜੁੜਨਾ, ਨਾ ਮਹੀਨਿਆਂ ਦੇ ਦਿਨਾਂ ਨਾਲ ਜੁੜਨਾ, ਚੰਗੇ ਮੰਦੇ ਦੀ ਵਿਚਾਰ ਨਾਲ ਨਹੀਂ ਜੁੜਨਾ। ਉਸ ਮਹੀਨੇ ਦੇ ਸਿਰਲੇਖ ਥੱਲੇ ਜਿਹੜਾ ਸ਼ਬਦ ਆਇਆ ਹੁੰਦਾ ਹੈ, ਸ਼ਬਦ ਵਿੱਚ ਜੋ ਵਿਚਾਰ ਹੁੰਦੀ ਹੈ ਗਿਆਨ ਦੀ, ਅਸੀਂ ਤਾਂ ਉਹਦੇ ਨਾਲ ਜੁੜਨਾ ਹੈ। ਤੇ ਇਸ ਵਾਸਤੇ ਅਸੀਂ ਪਹਿਲਾਂ ਵਿਆਖਿਆ ਕਰ ਦਿੱਤੀ ਜਾਂਦੀ ਹੈ ਵੀ ਇਹਦਾ ਮਕਸਦ ਕੀ ਹੈ। ਔਰ ਅਰਦਾਸ ਵਿੱਚ ਵੀ ਅਸੀਂ ਸੰਗਰਾਂਦ ਲਫ਼ਜ਼ ਨਹੀਂ ਵਰਤਦੇ। ਅਸੀਂ ਸੰਗਰਾਂਦ ਲਫ਼ਜ਼ ਅਰਦਾਸ ਨਹੀਂ ਵਰਤਦੇ ਵੀ ਸੰਗਰਾਂਦ ਦਾ ਦਿਨ ਹੈ, ਕਿਉਂਕਿ ਸਾਡੇ ਲਈ ਸੰਗਰਾਂਦ ਦਾ ਦਿਨ ਕੋਈ ਪਵਿੱਤਰ ਅਪਵਿੱਤਰ ਦੀ ਸਾਡੇ ਕੋਲ ਵਜ੍ਹਾ ਹੀ ਨਹੀਂ ਹੈ ਸਾਡੇ ਕੋਲ। ਉਹ ਫਿਰ ਵੀ ਦੇਖਦਾ ਵੀ ਸੰਗਤਾਂ ਦੇ ਮਨ 'ਚ ਇਤਨਾ ਅਸੀਂ ਭਰ ਦਿੱਤਾ ਕੁੱਟ-ਕੁੱਟ ਕੇ ਇਹ ਚੀਜ਼ ਸੰਗਰਾਂਦ ਦਾ ਵਹਿਮ, ਕਿ ਫਿਰ ਵੀ ਲੋਕ ਸੰਗਰਾਂਦ ਦਾ ਪਿੱਛਾ ਨਹੀਂ ਛੱਡਦੇ। ਸੰਗਰਾਂਦ ਹੈ ਜੀ, ਸੰਗਰਾਂਦ ਦੇ ਪ੍ਰਸ਼ਾਦ ਦੀ ਪਰਚੀ ਕੱਟਿਓ ਜੀ। ਔਰ ਹੋਰ ਦੇਖੋ, ਸਿੱਖ ਕੌਮ ਜਿਸ ਦੇ ਲਈ ਅਣਮਤੀ ਕੌਮਾਂ, ਜਿਹੜੀਆਂ ਹੋਰ ਕੌਮਾਂ ਨੇ, ਉਹ ਵੀ ਇਹ ਕਹਿੰਦੀਆਂ ਨੇ ਕਿ ਸਿੱਖ ਮੰਗਤਾ ਨਹੀਂ ਹੁੰਦਾ, ਸਿੱਖ ਕਦੇ ਮੰਗਦਾ ਨਹੀਂ ਦੇਖਿਆ ਗਿਆ। ਸਿੱਖ ਕਿਰਤ ਕਮਾਈ ਕਰਕੇ ਆਪ ਖਾ ਪੀ ਕੇ ਵੰਡ ਛਕਣ ਵਾਲਾ ਹੈ, ਹੋਰਨਾਂ ਨੂੰ ਵੀ ਲੰਗਰ ਵਰਤਾਉਣ ਵਾਲਾ ਸਿੱਖ। ਪਰ ਅਫਸੋਸ ਕਿ ਸੰਗਰਾਂਦ ਦੇ ਨਾਂ ਜੇ ਅਸੀਂ ਆਪਣੇ ਸਿੱਖਾਂ ਨੂੰ ਹੀ ਮੰਗਤੇ ਬਣਾਈ ਜਾ ਰਹੇ ਹਾਂ। ਗੁਰੂ ਘਰਾਂ ਦੇ ਗ੍ਰੰਥੀ, ਗੁਰੂ ਘਰਾਂ ਦੇ ਸੇਵਾਦਾਰ, ਗੁਰੂ ਘਰਾਂ ਦੇ ਕੀਰਤਨੀਆਂ ਨੂੰ ਪ੍ਰਬੰਧਕਾਂ ਵੱਲੋਂ ਭੇਜਿਆ ਜਾਂਦਾ ਹੈ। ਜਿਸ ਪਿੰਡ ਦਾ ਉਹ ਗੁਰਦੁਆਰਾ, ਉਸ ਪਿੰਡ ਦੇ ਘਰ ਘਰ ਜਾ ਕੇ ਸੰਗਰਾਂਦ ਦੀ ਉਗਰਾਹੀ ਦਿਓ ਜੀ, ਸੰਗਰਾਂਦ ਦੀ ਉਗਰਾਹੀ ਦਿਓ ਜੀ, ਮੰਗਦੇ ਫਿਰਦੇ ਨੇ ਘਰ ਘਰ। ਔਰ ਮੰਗਤੇ ਬਣਾ ਦਿੱਤਾ ਆਪਣੇ ਭਾਈਆਂ ਸੇਵਾਦਾਰਾਂ ਨੂੰ ਅਸੀਂ ਲੋਕਾਂ ਨੇ, ਔਰ ਸੰਗਰਾਂਦ ਦੇ ਨਾਂ ਤੇ। ਮੈਂ ਹੈਰਾਨ ਹਾਂ, ਜਿਸ ਗੁਰੂ ਘਰ ਦੀ ਸੇਵਾ ਮੈਂ ਕਰ ਰਿਹਾ, ਇਸ ਪਿੰਡ ਦੇ ਕੇਵਲ ਜਿਹੜੇ ਐਕਟਿਵ ਘਰ ਨੇ, ਜਿਹੜੇ ਗੁਰੂ ਘਰ ਨਾਲ ਜੁੜੇ ਨੇ ਜਾਂ ਕੋਈ ਸੇਵਾ ਵਿੱਚ ਪਾਉਂਦੇ ਨੇ, ਉਹ 15-20 ਘਰ ਹੀ ਨੇ ਸਾਰੇ। ਪਰ ਸਾਨੂੰ ਕਦੇ ਘਰ ਘਰ ਜਾ ਕੇ ਮੰਗਣਾ ਨਹੀਂ ਪਿਆ ਇਸ ਤਰ੍ਹਾਂ। ਅਸੀਂ ਕਦੇ ਘਰ ਘਰ ਮੰਗਣਾ ਨਹੀਂ ਪਿਆ। ਆਪਾਂ ਐਲਾਨ ਕਰ ਦਿੱਤਾ ਵੀ ਜਿਨ੍ਹਾਂ ਗੁਰਸਿੱਖ ਹੋ ਸਾਰੇ, ਦਸਵੰਧ ਕੱਢਣਾ ਤੁਹਾਡਾ ਧਰਮ ਹੈ। ਜਿਸ ਦਾ ਜਿਤਨਾ ਦਸਵੰਧ ਬਣਦਾ, ਉਹਦੀ ਯਥਾ ਸ਼ਕਤੀ ਜਿਤਨਾ ਤੁਸੀਂ ਗੁਰੂ ਘਰ ਦੀ ਸੇਵਾ ਲਈ ਦੇਣਾ ਚਾਹੁੰਦੇ ਹੋ, ਆਪਣੇ ਆਪ ਆ ਕੇ ਤਨਖਾਹ ਜਾਂ ਪੈਨਸ਼ਨ ਜਾਂ ਤੁਹਾਡੀ ਆਮਦਨ ਦਾ ਜਿਹੜਾ ਜ਼ਰੀਆ ਆਉਂਦਾ ਹੈ, ਉਹਦੇ ਚੋਂ ਆਪਣੇ ਆਪ ਆ ਕੇ ਤੁਸੀਂ ਗੁਰੂ ਘਰ ਆ ਕੇ ਪੈਸਾ ਦੇ ਕੇ, ਭੇਟਾ ਦੇ ਕੇ, ਪਰਚੀ ਕਟਾ ਕੇ ਲੈ ਜਾਇਆ ਕਰੋ ਤੁਸੀਂ। ਤੇ ਇਸ ਤਰ੍ਹਾਂ ਹੀ ਚੱਲ ਰਿਹਾ ਇੱਥੇ। ਸਾਨੂੰ ਕਦੇ ਘਰ ਘਰ ਜਾ ਕੇ ਮੰਗਣ ਦੀ ਲੋੜ ਨਹੀਂ ਪਈ। ਬਾਵਜੂਦ ਇਸ ਦੇ ਗੁਰਦੁਆਰੇ ਦਾ ਕੰਮ ਬੜਾ ਸ਼ਾਨਦਾਰ ਚੱਲ ਰਿਹਾ ਹੈ, ਸਾਰੇ ਖਰਚੇ ਪੂਰੇ ਹੋ ਰਹੇ ਨੇ। ਗੁਰਪੁਰਬਾਂ ਵਾਲੇ ਦਿਨ ਤੇ ਗੁਰਪੁਰਬ ਦੀ ਵਿਸ਼ੇਸ਼ ਉਗਰਾਹੀ ਜਿਹੜੀ ਆਪਣੇ ਆਪ ਸੰਗਤ ਪੈਸਾ ਦੇ ਜਾਂਦੀ ਹੈ, ਕੋਈ ਘਰ ਮੰਗਣ ਦੀ ਲੋੜ ਨਹੀਂ ਪੈਂਦੀ ਜਾ ਕੇ। ਫਿਰ ਮੈਂ ਹੈਰਾਨ ਹਾਂ ਕਿ ਵੱਡੇ ਵੱਡੇ ਗੁਰਦੁਆਰੇ ਜਿੱਥੇ ਮੇਰੇ ਆਂਢ ਗੁਆਂਢ ਕਈ ਐਸੇ ਗੁਰਦੁਆਰੇ ਨੇ ਜਿੱਥੇ 150-150, 200-200 ਘਰ ਹੈ ਉਸ ਪਿੰਡ ਦਾ, ਪਰ ਉਸ ਪਿੰਡ ਦੇ ਜਿਹੜੇ ਸੇਵਾਦਾਰ ਹਨ, ਸਾਡੇ ਗੁਰਸਿੱਖ ਵੀਰ ਜਿਹੜੇ ਸੇਵਾਦਾਰ ਹਨ ਜਾਂ ਭਾਈ ਹਨ, ਉਹ ਆ ਕੇ ਸਾਡੇ ਪਿੰਡ ਤੱਕ ਆ ਕੇ ਉਗਰਾਹੀ ਕਰਨ ਆ ਜਾਂਦੇ ਨੇ, ਸੰਗਰਾਂਦ ਦੀ ਉਗਰਾਹੀ ਦਿਓ ਜੀ।
ਉਹ ਜਿਸ ਕੌਮ ਨੂੰ ਇਹ ਮਾਣ ਮਿਲਿਆ ਕਿ ਇਹਨਾਂ 'ਚ ਮੰਗਤਾ ਕੋਈ ਨਹੀਂ ਹੁੰਦਾ, ਉਹ ਕੌਮ ਕਿਉਂ ਮੰਗਤੀ ਬਣੀ ਫਿਰਦੀ ਹੈ ਭਾਈ? ਉਹ ਵੀ ਸੰਗਰਾਂਦ ਦੇ ਨਾਂ ਤੇ, ਜਿਹੜਾ ਸਾਡਾ ਕੋਈ ਤਿਉਹਾਰ ਨਹੀਂ, ਜਿਸ ਦਿਨ ਨਾਲ ਸਾਡੀ ਕੋਈ ਮਤਲਬ ਹੀ ਨਹੀਂ ਹੈ ਸਾਡਾ। ਇਹ ਕਿਹੜੇ ਪਾਸੇ ਲੈ ਜਾ ਰਹੇ ਅਸੀਂ ਆਪਣੀ ਸੰਗਤਾਂ ਨੂੰ? ਜਿਸ ਗੁਰੂ ਘਰ ਵਿੱਚੋਂ ਗੁਰਮਤਿ ਦਾ ਗਿਆਨ ਮਿਲਣਾ ਸੀ, ਉਸੇ ਗੁਰੂ ਘਰ 'ਚ ਸਾਨੂੰ ਸੂਰਜ ਦੇਵਤੇ ਦੀ ਪੂਜਾ ਵਾਲੇ ਦਿਨ ਨਾਲ ਜਾ ਕੇ ਜੋੜੀ ਜਾ ਰਹੇ ਹਾਂ ਅਸੀਂ। ਮੈਂ ਸਿਰਫ ਇੱਕ ਆਮਦਨ ਵਾਸਤੇ, ਚਲੋ ਜੀ, ਇਸ ਬਹਾਨੇ, ਸੰਗਰਾਂਦ ਦੇ ਬਹਾਨੇ ਚਾਰ ਪੈਸੇ ਆਮਦਨ ਹੋ ਜਾਂਦੀ ਹੈ ਗੁਰਦੁਆਰੇ ਨੂੰ। ਉਹ ਭਾਈ, ਗੁਰਦੁਆਰੇ ਨੂੰ ਆਮਦਨ ਦੀ ਘਾਟਾ ਕਿਹੜਾ, ਪਹਿਲੇ ਮੈਨੂੰ ਦੱਸੋ। ਕਿਹੜੇ ਗੁਰਦੁਆਰੇ ਇੰਨਾ ਘਾਟਾ ਪਿਆ ਹੈ ਕਿ ਗ੍ਰੰਥੀ ਸਿੰਘ ਦੀ, ਸੇਵਾਦਾਰ ਦੀ ਤਨਖਾਹ ਪੂਰੀ ਨਹੀਂ ਹੁੰਦੀ ਜਾਂ ਪ੍ਰਸ਼ਾਦ ਲਈ ਪੈਸੇ ਪੂਰੇ ਨਹੀਂ ਹੁੰਦੇ? ਮੈਂ ਤੇ ਕਹਿੰਦਾ ਸਭ ਕੁਝ ਪੂਰਾ ਹੁੰਦਾ ਹੈ। ਜੇ ਮੇਰੇ ਆਪਣੇ ਪਿੰਡ ਵਿੱਚ 15-20 ਘਰ ਗੁਰੂ ਘਰ ਦੀ ਸਾਰੀਆਂ ਜ਼ਰੂਰਤਾਂ ਪੂਰੀਆਂ ਕਰ ਰਹੇ ਹਨ ਔਰ ਕਦੇ ਕਿਸੇ ਨਾਲ ਜ਼ਬਰਦਸਤੀ ਵੀ ਨਹੀਂ ਕੀਤੀ, ਅਸੀਂ ਕਦੇ ਫਿਕਸ ਨਹੀਂ ਕੀਤਾ ਵੀ ਤੂੰ ਇਸ ਮਹੀਨੇ ਜ਼ਰੂਰ ਇੰਨੇ ਪੈਸੇ ਦੇ। ਗੁਰੂ ਘਰ ਦੀ ਉਸਾਰੀ ਹੋਈ, ਉਹਦੇ ਵਾਸਤੇ ਤੇ ਉਗਰਾਹੀ ਵਾਸਤੇ ਜਾਣਾ ਪੈਂਦਾ ਸਿੱਖਾਂ ਦੇ ਘਰਾਂ 'ਚ, ਬਈ ਆਪਣੇ ਦਸਵੰਧ ਚੋਂ ਗੁਰੂ ਘਰ ਦੇ ਲਈ ਦਿਓ ਬਈ, ਕਿਉਂਕਿ 15-20 ਘਰ ਤੇ ਗੁਰਦੁਆਰਾ ਨਹੀਂ ਬਣਾ ਸਕਦੇ ਔਰ ਇੰਨੇ ਸਾਰੇ ਧਨਾਢ ਘਰ ਵੀ ਨਹੀਂ ਹਨ। ਪਰ ਗੁਰੂ ਘਰ ਦੀਆਂ ਮਾਹਵਾਰਾ ਜ਼ਰੂਰਤਾਂ ਵਾਸਤੇ ਮੰਗਣ ਦੀ ਮੈਂ ਨਹੀਂ ਸਮਝਦਾ ਲੋੜ ਪੈਂਦੀ ਹੈ। ਸੰਗਤਾਂ ਆਪਣੇ ਆਪ ਸੇਵਾ ਕਰਦੀਆਂ ਨੇ, ਸਗੋਂ ਜਿਤਨੀ ਲੋੜ ਨਹੀਂ ਉਸ ਤੋਂ ਵੱਧ ਸੇਵਾ ਕਰਦੀਆਂ ਨੇ ਸੰਗਤਾਂ। ਫਿਰ ਅਸੀਂ ਆਪਣੇ ਸੇਵਾਦਾਰਾਂ, ਭਾਈਆਂ, ਗ੍ਰੰਥੀਆਂ ਨੂੰ ਮੰਗਤੇ ਕਿਉਂ ਬਣਾ ਕੇ ਰੱਖਿਆ? ਕਿਆ ਇਹ ਜਿਹੜੀ ਅਸੀਂ ਇੱਕ ਗਲਤ ਪ੍ਰੈਕਟਿਸ ਪਕੜੀ ਹੈ, ਬੰਦ ਨਹੀਂ ਹੋਣੀ ਚਾਹੀਦੀ? ਔਰ ਮੈਂ ਹੈਰਾਨ ਹਾਂ, ਇਹੋ ਜਿਹੇ ਗੁਰਦੁਆਰੇ ਜਿੱਥੇ 150-150, 200, 300-300 ਘਰ ਹਨ, ਉੱਥੇ ਉਹਨਾਂ ਦੇ ਬੈਂਕ ਖਾਤੇ ਖੁੱਲ੍ਹੇ ਹੋਏ ਨੇ, 5-5 ਲੱਖ, 10 ਲੱਖ ਦਾ ਬੈਲੈਂਸ ਹੈ ਉਹਨਾਂ ਖਾਤਿਆਂ ਦੇ ਵਿੱਚ। ਉਹ ਭਾਈ, ਪੈਸਾ ਕਿੱਥੇ ਛੱਡੋਗੇ? ਜੇ ਇਸ ਪੈਸੇ ਨੂੰ ਤੁਸੀਂ ਪਿੰਡ ਦੀ ਕਿਸੇ ਗਰੀਬ ਧੀ ਭੈਣ ਦੇ ਵਿਆਹ 'ਚ ਨਹੀਂ ਦੇਣਾ, ਕਿਸੇ ਗਰੀਬ ਦਾ ਘਰ ਉਸਾਰਨ ਵਾਸਤੇ ਨਹੀਂ ਦੇਣਾ, ਤੇ ਗੁਰਪੁਰਬਾਂ ਵਾਸਤੇ ਤੇ ਤੁਸੀਂ ਰੱਖਣ ਦੀ ਤੁਹਾਨੂੰ ਲੋੜ ਹੀ ਨਹੀਂ। ਗੁਰਪੁਰਬਾਂ ਦੀ ਉਗਰਾਹੀ ਤੇ ਗੁਰਪੁਰਬਾਂ ਦੇ ਦਿਨ ਹੀ ਆ ਜਾਂਦੀ ਹੈ, ਫਿਰ ਕਾਹਦੇ ਲਈ? ਹਾਂ, ਵੱਡੇ ਵੱਡੇ ਸਮਾਗਮ ਕਰਾਉਣ ਦਾ ਸਾਨੂੰ ਬੜਾ ਚਾਅ ਚੜ੍ਹਿਆ, ਕਿਉਂਕਿ ਉਹਦੇ ਵਿੱਚ ਵੀ ਕਾਫੀ ਪੈਸਾ ਬਚਦਾ ਹੈ। ਮੇਰੇ ਨੋਟਿਸ 'ਚ ਗੱਲਾਂ ਆਈਆਂ ਨੇ ਕਿ ਜਦੋਂ ਸਮਾਗਮ ਕਰਾਉਂਦੇ ਨੇ ਵੱਡੇ ਵੱਡੇ, ਬਾਹਰੋਂ ਰਾਗੀ ਕੀਰਤਨੀਏ ਮੰਗਾਣੇ ਦੂਰ ਦਰਾਜ਼ ਤੋਂ, ਸਟੇਟਾਂ ਤੋਂ ਬਾਹਰੋਂ, ਤੇ ਕਾਫੀ ਕਾਫੀ ਉਹਨਾਂ ਨੂੰ ਭੇਟਾ ਵੀ। ਉਹੀ ਰਾਗੀ ਸਾਡਾ ਮਹੀਨਾ ਪੂਰਾ ਕੀਰਤਨ ਕਰਦਾ ਗੁਰਦੁਆਰੇ ਵਿੱਚ 1.5-2 ਘੰਟੇ, ਸੋ ਉਹਦੀ ਤਨਖਾਹ 8000, 10,000, 12,000 ਪੂਰੇ ਮਹੀਨੇ ਦੀ। ਤੇ ਇੱਕ ਰਾਗੀ ਅਸੀਂ ਬਾਹਰੋਂ ਸੱਦ ਲੈਂਦੇ ਹਾਂ, ਉਹ ਵੀ ਆ ਕੇ ਪੌਣਾ ਘੰਟਾ, ਘੰਟਾ ਕੀਰਤਨ ਕਰਦਾ, 30-30 ਹਜ਼ਾਰ, 35-35 ਹਜ਼ਾਰ, 40-40 ਹਜ਼ਾਰ ਅਸੀਂ ਦੇਈ ਜਾਂਦੇ ਹਾਂ। ਇਹ ਕਿਹੜੇ ਨਿਯਮ ਹਨ ਭਾਈ? ਉਹੀ ਕੀਰਤਨ ਇੱਕ ਬੰਦਾ ਕਰੀ ਜਾ ਰਿਹਾ, ਹਰ ਮਹੀਨੇ ਸੇਵਾ ਕਰ ਰਿਹਾ, ਡੇਲੀ ਕਰ ਰਿਹਾ ਜਿਤਨਾ, ਉਹ ਇੱਕ ਦਿਨ ਵਿੱਚ ਘੰਟਾ ਕੀਰਤਨ ਕਰਕੇ 30-40 ਹਜ਼ਾਰ ਤੁਸੀਂ ਉਹਨੂੰ ਦੇ ਮਾਰਦੇ ਹੋ। ਤੇ 1 ਘੰਟਾ, 1.5 ਘੰਟਾ ਕੀਰਤਨ ਜਿਹੜਾ ਡੇਲੀ ਕਰ ਰਿਹਾ ਹੈ, ਉਸ ਨੂੰ ਤੁਸੀਂ 8000, 10,000 ਤਨਖਾਹ ਦੇ ਰਹੇ ਹੋ। ਇਸ ਵਾਸਤੇ ਤੇ ਕੋਈ ਗੁਰੂ ਘਰ ਦੀ ਸੇਵਾ ਵਾਸਤੇ ਹੁਣ ਅੱਗੇ ਸੇ ਤਿਆਰੀ ਨਹੀਂ ਕਰਦਾ। ਗੁਰਦੁਆਰਿਆਂ ਲਈ ਭਾਈ, ਗ੍ਰੰਥੀ, ਕੀਰਤਨੀਏ ਲੱਭਣੇ ਮੁਸ਼ਕਿਲ ਹੋ ਗਏ।
ਮੈਂ ਇਸ 70-72 ਸਾਲ ਦੀ ਉਮਰ 'ਚ ਗੁਰੂ ਘਰ ਦੀ ਸੇਵਾ ਕਰ ਰਿਹਾ, ਕਿਉਂਕਿ ਭਾਈ ਕੋਈ ਨਹੀਂ ਲੱਭਦਾ ਪਿਆ। ਜਿਹੜੇ ਲੱਭਦੇ ਨੇ ਉਹਨਾਂ ਨੂੰ ਪਾਠ ਹੀ ਨਹੀਂ ਆਉਂਦਾ। ਇਤਨੀ ਬੁਰੀ ਹਾਲਤ ਹੈ ਕਿ ਨਿਤਨੇਮ ਦਾ ਪਾਠ ਉਹਨੂੰ ਸ਼ੁੱਧ ਨਹੀਂ ਆਉਂਦਾ। ਇਹ ਪਿਛਲੇ ਦਿਨ ਇੱਕ ਜਗ੍ਹਾ ਤੇ ਅਖੰਡ ਪਾਠ ਰੱਖਿਆ ਜਾ ਰਿਹਾ ਸੀ ਤੇ ਭਾਈ ਸਾਹਿਬ ਜਿਹਨਾਂ ਨੇ ਆਰੰਭਤਾ ਕੀਤੀ, ਉਹ ਜਪੁਜੀ ਸਾਹਿਬ ਦਾ ਪਾਠ ਕਰਦੇ ਪੜ੍ਹਦੇ ਨੇ, ਕਿਵ ਕੂੜੈ ਤੁਟੈ ਭਾਲ। ਹੁਣ ਭਾਲ ਹੈ ਕਿ ਪਾਲ ਹੈ ਬਈ? ਪੱਪਾ ਕੰਨਾ ਲੱਲੇ ਨੂੰ ਸਿਹਾਰੀ ਪਾਲ, ਮੈਨੇ ਕੂੜ ਦੀ ਕੰਧ, ਕੂੜ ਦੀ ਦੀਵਾਰ ਜਿਹੜੀ ਸਾਡੇ ਅੰਦਰ ਬਣੀ ਪਈ ਹੈ, ਉਹਨੂੰ ਭਾਲ ਪੜ੍ਹੀ ਜਾ ਸਨ ਭੱਬੇ ਨਾਲ। ਇੱਕ ਹੋਰ ਜਗ੍ਹਾ ਪਾਠ ਹੋ ਰਿਹਾ ਸੀ, ਰਹਿਰਾਸ ਦਾ ਪਾਠ ਚੱਲ ਰਿਹਾ ਸੀ, 100 ਪੁਰਖ ਵਾਲੀਆਂ ਪੌੜੀਆਂ, ਤੇ ਇੱਕ ਭਾਈ ਸਾਹਿਬ ਪੜ੍ਹ ਰਹੇ ਨੇ, ਭਈ ਪ੍ਰਾਪਤ ਮਾਨੁਖ ਦੇਹ ਹਰੀਆ। ਤੁਸੀਂ ਲਾਓ ਹਿਸਾਬ, ਜਿਹਨੂੰ ਹਾਏ ਥੱਲੇ ਔਂਕੜ ਨਹੀਂ ਦਿਸਦੀ, ਔਰ ਨਿਤਨੇਮ ਦੇ ਪਾਠ ਵਿੱਚੋਂ ਇਹ ਬਾਣੀ ਹੈ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਹਾਹੇ ਨੂੰ ਔਂਕੜ ਛੱਡ ਕੇ ਹਰੀਆ ਪੜ੍ਹੀ ਜਾ ਰਹੇ ਨੇ। ਜਿਨ੍ਹਾਂ ਦਾ ਨਿਤਨੇਮ ਹੀ ਸ਼ੁੱਧ ਨਹੀਂ, ਉਹ ਅੱਗੇ ਗੁਰੂ ਗ੍ਰੰਥ ਸਾਹਿਬ ਦਾ ਕੀ ਅਖੰਡ ਪਾਠ ਕਰਦੇ ਹੋਣਗੇ, ਤੁਸੀਂ ਲਗਾ ਲਓ ਹਿਸਾਬ। ਇਹ ਸਾਡੀ ਹਾਲਤ ਹੈ। ਕਿਸ ਨੂੰ ਮੈਂ ਭਾਈ ਲਗਾਵਾਂ ਜਿਨ੍ਹਾਂ ਨੂੰ ਨਿਤਨੇਮ ਹੀ ਨਹੀਂ ਕਰਨਾ ਆਉਂਦਾ? ਇੰਨੀ ਅਸ਼ੁੱਧ ਅਸੀਂ ਬਾਣੀ ਪੜ੍ਹਦੇ ਹਾਂ। ਤੋ ਮੈਂ ਪਿੱਛੇ ਬੇਨਤੀ ਵੀ ਕੀਤੀ ਸੀ ਹਰ ਡਿਸਟ੍ਰਿਕਟ ਕਮੇਟੀਆਂ ਨੂੰ ਵੀ ਕਮ ਸੇ ਕਮ ਡਿਸਟ੍ਰਿਕਟ ਲੈਵਲ ਤੇ ਇੱਕ ਸਕੂਲ ਖੋਲ੍ਹੋ, ਜਿਹਦੇ ਵਿੱਚ ਭਾਈਆਂ ਕੀਰਤਨੀਆਂ ਨੂੰ ਟ੍ਰੇਨਿੰਗ ਦਿੱਤੀ ਜਾਏ। ਉਹ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਚੰਗੇ ਟ੍ਰੇਨ ਕਰਕੇ ਸ਼ੁੱਧ ਪਾਠ ਕੀਰਤਨ ਸਿਖਾ ਕੇ ਗੁਰੂ ਘਰਾਂ ਦੇ ਲਈ ਇਹ ਜ਼ਰੂਰਤਾਂ ਪੂਰੀਆਂ ਕਰੋ। ਪਰ ਜੇ ਅਸੀਂ 8-10 ਹਜ਼ਾਰ ਹੀ ਤਨਖਾਹ ਦੇਣੀ ਹੈ ਤੇ ਫਿਰ ਕੋਈ ਇਹ ਕੰਮ ਸਿੱਖਣ ਨੂੰ ਅੱਗੇ ਵਾਸਤੇ ਤਿਆਰ ਨਹੀਂ, ਕਿਉਂਕਿ ਅੱਜ ਕੱਲ੍ਹ 8-10 ਹਜ਼ਾਰ ਨਾਲ ਨਹੀਂ ਕੰਮ ਚੱਲਦਾ। ਜ਼ਿੰਦਗੀ ਨਹੀਂ। ਅੱਜ ਚਪਰਾਸੀ ਦੀ ਵੀ ਤਨਖਾਹ ਜਿਹੜੀ ਹੈ ਨਾ, ਉਹ ਇਤਨੀ ਥੋੜ੍ਹੀ ਨਹੀਂ ਹੈ, ਕਿਸੇ ਸਕੂਲ ਦਾ ਚਪਰਾਸੀ ਜਿਹੜਾ ਹੈ। ਤੇ ਅਸੀਂ ਕਹਿੰਦੇ ਗੁਰੂ ਘਰ ਦਾ ਵਜ਼ੀਰ, ਮਿਨਿਸਟਰ ਆਫ ਦਾ ਗੁਰੂ, ਤੇ ਮਿਨਿਸਟਰ ਸਾਹਿਬ ਦੀ ਤਨਖਾਹ ਦੇਖੋ ਸਾਡੀ, ਤੇ ਬੈਂਕ ਬੈਲੈਂਸ 5-5 ਲੱਖ, 10-10 ਲੱਖ ਦਾ ਬੈਂਕ ਬੈਲੈਂਸ ਕਰਕੇ ਰੱਖਿਆ ਹੋਇਆ ਹੈ। ਉਸ ਬੈਲੈਂਸ ਪਿੱਛੇ ਕਮੇਟੀਆਂ ਲੜ ਰਹੀਆਂ ਨੇ ਆਪਸ ਵਿੱਚ। ਇੱਕ ਕਮੇਟੀ ਜਿੱਤਦੀ ਹੈ, ਪਹਿਲੀ ਕਮੇਟੀ ਨੂੰ ਚਾਰਜ ਨਹੀਂ ਦਿੰਦੀ, ਕੋਰਟਾਂ 'ਚ ਮੁਕੱਦਮੇ ਚੱਲਦੇ ਨੇ। ਇਹ ਕਿਹੜਾ ਕੰਮ ਪਕੜ ਲਿਆ ਅਸਾਂ ਲੋਕਾਂ ਨੇ? ਤੋ ਮੈਂ ਅੱਜ ਦੇ ਇਸ ਵਿਸ਼ੇ ਰਾਹੀਂ ਬੇਨਤੀ ਕਰਦਾ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਕਿ ਆਪਣੇ ਸਿੱਖਾਂ, ਸੇਵਾਦਾਰਾਂ, ਭਾਈਆਂ ਨੂੰ ਮੰਗਤੇ ਨਾ ਬਣਾਓ ਘਰ ਘਰ ਜਾ ਕੇ। ਸੰਗਤ ਵਿੱਚ ਅਪੀਲ ਕਰ ਦਿਓ ਕਿ ਬਈ ਗੁਰੂ ਘਰ ਦੀਆਂ ਜ਼ਰੂਰਤਾਂ ਲਈ ਆਪਣੇ ਦਸਵੰਧ ਚੋਂ ਜਥਾ ਸ਼ਕਤੀ ਜਿਤਨੀ ਕੋਈ ਸੇਵਾ ਕਰਨਾ ਚਾਹੁੰਦਾ ਹੈ, ਉਹ ਆਪਣੇ ਆਪ ਕਰ ਜਾਇਆ ਕਰੋ। ਸੰਗਤਾਂ ਕਰਦੀਆਂ ਨੇ ਔਰ ਉਹਦੀ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ ਨੇ। ਇਸ ਵਾਸਤੇ ਘਰ ਘਰ ਮੰਗਣ ਵਾਲੀ ਰਵਾਇਤ ਜਿਹੜੀ ਹੈ ਨਾ, ਇਹ ਸੰਗਰਾਂਦ ਦੇ ਨਾਂ ਤੇ ਇਹ ਬੰਦ ਕਰੋ ਤੇ ਨਾ ਹੀ ਸੰਗਰਾਂਦ ਲਫ਼ਜ਼ ਦਾ ਇਸਤੇਮਾਲ ਕਰੋ। ਅੱਜ ਸੰਗਰਾਂਦ ਹੈ ਜੀ, ਬੜਾ ਪਵਿੱਤਰ ਦਿਹਾੜਾ ਹੈ ਜੀ। ਉਹ ਕਿਹੜਾ ਸਿਧਾਂਤ ਹੈ ਬਈ ਪਵਿੱਤਰ ਦਿਹਾੜੇ ਵਾਲਾ? ਤੇ ਉਸ ਦਿਨ ਨੂੰ ਵਿਸ਼ੇਸ਼ ਕਿਉਂ ਸਮਝਦੇ ਹੋ? ਤੇ ਕੇਵਲ ਸੰਗਰਾਂਦ ਨੂੰ ਆ ਕੇ ਕੋਈ ਫਲ ਪ੍ਰਾਪਤ ਹੋ ਜਾਵੇਗਾ, ਐਸਾ ਕਿਉਂ ਸੋਚਦੇ ਹੋ? ਫਿਰ ਕਿਸ ਕਿਸ ਦੇ ਮੂੰਹ ਸੰਗਰਾਂਦ ਸੁਣਨੀ ਹੈ? ਖਾਸ ਕਰਕੇ ਬੀਬੀਆਂ, ਕਿਸੇ ਬੀਬੀ ਦੇ ਮੂੰਹ ਨਹੀਂ ਸੁਣਨਾ ਜੀ। ਬੀਬੀਆਂ ਆਪ ਹੀ ਉੱਠ ਕੇ, ਬੀਬੀਆਂ ਦੀ ਤੋਹੀਨ, ਬੀਬੀਆਂ ਨੂੰ ਐਸਾ ਬੀਬੀ ਬਾਰੇ ਸੋਚਦੇ ਹੋ ਕਿ ਕਿਸੇ ਹੋਰ ਦੇ ਮੂੰਹ ਨਹੀਂ ਸੁਣਨਾ, ਜਿਹਦੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, "ਸੋ ਕਿਉ ਮੰਦਾ ਆਖੀਐ ਜਿਤੁ ਜੰਮੇ ਰਾਜਾਨ।"
ਉਹ ਸਮਝ ਲਓ ਭਾਈ, ਇਹ ਜਿਹੜੀ ਇੱਕ ਬੜੀ ਪੁੱਠਾ ਜਿਹਾ ਕੰਮ ਅਸੀਂ ਚਲਾ ਲਿਆ ਹੈ, ਇਸ ਨੂੰ ਮੇਰੀ ਅਪੀਲ ਹੈ ਕਿ ਬੰਦ ਕਰ ਦਿਓ ਭਾਈ। ਇਹ ਸੰਗਰਾਂਦ ਲਫ਼ਜ਼ ਜਿਹੜਾ ਹੈ, ਸਿੱਖੀ ਦੀ ਵਾਤਾਵਰਨ ਚੋਂ ਇਸ ਨੂੰ ਖਤਮ ਕਰੋ। ਸਾਡਾ ਇਸ ਨਾਲ ਕੋਈ ਵਾਸਤਾ ਨਹੀਂ, ਸਾਡੇ ਵਾਸਤੇ ਸਾਰੇ ਦਿਨ ਇੱਕੋ ਜਿਹੇ ਨੇ। ਜਿਹੜੇ ਗੁਰੂ ਘਰ ਆ ਸਕਦੇ ਨੇ, ਰੋਜ਼ ਆ ਸਕਦੇ ਨੇ, ਰੋਜ਼ ਆਓ ਭਾਈ। ਕੇਵਲ ਗੁਰਪੁਰਬੀਏ ਸਿੱਖ ਨਾ ਬਣੋ ਤੇ ਸੰਗਰਾਂਦੀਏ ਨਾ ਬਣੋ, ਸਦਾ ਵਾਸਤੇ ਗੁਰੂ ਦੇ ਸੱਚੇ ਸਿੱਖ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।